ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਪਾਸਿਓ ਕੋਈ ਕਮੀ ਨਹੀਂ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ ਕਿਤੇ ਕਮੀ ਹੋਊਗੀ ਅਸੀਂ ਅਗੋਂ ਆਉਣ ਵਾਲੇ ਟਾਈਮ ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕੀਤੀ ਇਸ ਬਾਅ ਇਲੈਕਸ਼ਨ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਾਰੀਫ ਚ ਅੰਦਰ ਉਹ ਕਾਫੀ دیر ਤੋਂ ਬੈਠੇ ਹੋ ਕਮੀਆਂ ਤੇ ਗੱਲਬਾਤ ਹੋਈ ਨਹੀਂ ਅਸੀਂ ਤਾਂ ਇਲੈਕਸ਼ਨ ਦਾ ਰਿਜ਼ਲਟ ਸੁਣਦੇ ਆ ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗੀ ਸਰ ਕੀ ਤੁਹਾਨੂੰ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਦੀ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਊਗਾ ਅਸ਼ੋਜੀ ਦਾ ਲੱਗਦਾ ਕਿ ਜੇਕਰ ਅਸੀਂ ਗੱਲ ਕਰੀ ਜਿਹੜੀ ਜਿੱਤ ਹਾਸਿਲ ਸਤੋਂ ਹੋਈ ਹੈ ਉਥੇ ਸਰਕਾਰ ਦੀ ਸਟਰੈਂਥ ਹੈ ਉਹ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਆ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਸਰਕਾਰ ਕਿਹਦਾ ਜਿੱਤੀ ਹੈ ਅਸਲੀ ਕੋਈ ਗੁੱਟਬੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਾਉਂਗਾ ਕਾਂਗਰਸ ਦੀ ਸਟਰੈਂਥ ਕਿ ਬਣੂਗਾ ਗਿਆਜ਼ਰੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਯੂनाइटेड ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਸਿਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕੁਲੀਡਰਾਂ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਣਗੇ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਪਾਸਿਓ ਕੋਈ ਕਮੀ ਨਹੀਂ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ ਕਿਤੇ ਕਮੀ ਹੋਊਗੀ ਅਸੀਂ ਅਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕਰੀ ਇਸ ਬਾਅ ਇਲੈਕਸ਼ਨ 'ਚ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਾਰੀਫ ਚ ਅੰਦਰ ਹੁਣ ਕਾਫੀ ਧੀਰ ਤੋਂ ਬੈਠੇ ਹੂੰ ਕਮੀਆਂ ਤੇ ਗੱਲਬਾਤ ਹੋਈ ਨਹੀਂ ਅਸੀਂ ਤਾਂ ਇਲੈਕਸ਼ਨ ਰਿਜ਼ਲਟ ਤੋਂ ਹੁੰਦੇ ਆ ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗੀ ਸਰ ਕੀ ਤੁਹਾਨੂੰ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਦੀ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਮਝ ਆ ਜਾਊਗਾ ਅਛਾ ਜੀ ਦਾ ਲੱਗਦਾ ਕਿ ਜੇਕਰ ਅਸੀਂ ਗੱਲ ਕਰੀ ਜਿਹੜੀ ਜਿੱਤ ਹਾਸਿਲ ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ ਉਹੋ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਆ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਸਰਕਾਰ ਕਿਹਦਾ ਜਿੱਤੀ ਹੈ ਕੋਈ ਗੁੱਟ ਬੰਦੀ ਕਿਤੇ ਨਾ ਕਿਤੇ ਇਹਦੇ ਤੇ ਪਾਰ ਨਹੀਂ ਹੈ ਕੋਈ ਗੁੱਟ ਬੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਾਉਣਾ ਕਾਂਗਰਸ ਦੀ ਸਟਰੈਂਥ ਕਿ ਬਣੂਗਾ ਗੈਰਹਾਜ਼ਰੀ ਬਹੁਤ ਲੀਡਰਾਂ ਦੀ ਹੈ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਯੂनाइटेड ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਇੱਕ ਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਹੈ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗ ਜਾਣੀ